ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਤੇ ਫੇਰ ਇੱਕ ਨਵੀਂ ਖਬਰ ਲੈ ਕੇ ਆਏ ਹਾਂ। ਨਵੀਂ ਖਬਰ ਇਹ ਸੀ ਬਾਈ ਜੀ, ਤੁਸੀਂ ਪਿਛਲੇ ਕੁਝ ਮਹੀਨੇ ਲਾ ਲਓ, ਹਾਲੇ ਕੁਝ ਹਫ਼ਤੇ ਬੀਤੇ ਸੀ, ਇੱਕ ਐਕਸੀਡੈਂਟ ਹੋਇਆ ਸੀਗਾ, ਬੜਾ ਵਾਇਰਲ ਹੋਇਆ, ਵੀਰ ਨੂੰ ਲੰਮੀ ਸਜ਼ਾ ਸੁਣਾਈ। ਉਸ ਤੋਂ ਬਾਅਦ ਚਲੋ ਬਚਤ ਰਹਿ ਗਈ ਬਾਈ ਦੀ, ਪਰਮਾਤਮਾ ਨੇ ਬਖਸ਼ਤਾ, ਇੰਡੀਆ ਡਿਪੋਰਟ ਕਰਕੇ ਭੇਜ ਦਿੱਤਾ। ਤੇ ਹੁਣ ਨਵਾਂ ਇੱਕ ਹੋਰ ਹਾਦਸਾ ਹੋਇਆ ਬਾਈ ਜੀ, ਤੇ ਇੱਕ ਵੀਰ ਜੋ USA 2 number ਦੇ ਵਿੱਚ 2 ਸਾਲ ਪਹਿਲਾਂ ਬਾਰਡਰ ਕ੍ਰਾਸ ਕਰਕੇ ਅਮਰੀਕਾ ਪਹੁੰਚਿਆ ਸੀਗਾ ਤੇ ਉੱਥੇ ਜਾ ਕੇ ਉਹਨੇ ਟਰੱਕ ਦਾ ਲਾਇਸੈਂਸ ਬਣਾ ਲਿਆ ਤੇ ਟਰੱਕ ਚਲਾਉਂਦਾ ਸੀ, ਜਿਹਦਾ ਨਾਮ ਜਸ਼ਨਪ੍ਰੀਤ ਸੀਗਾ। ਤੇ ਇਹ ਟਰੱਕ ਚਲਾਉਂਦੇ ਤੋਂ ਇੱਕ ਹਾਦਸਾ ਹੋ ਗਿਆ, ਜਿਹਦੇ ਵਿੱਚ 3 ਮੌਤਾਂ ਹੋ ਗਈਆਂ ਤੇ ਕਈ ਲੋਕ ਜ਼ਖਮੀ ਹੋ ਗਏ ਤੇ ਦੱਸਿਆ ਜਾ ਰਿਹਾ ਬੜਾ ਭਿਆਨਕ ਹਾਦਸਾ ਗਾ। ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਗਾ। ਗ੍ਰਿਫਤਾਰ ਕਰਨ ਤੋਂ ਬਾਅਦ ਇਹ ਦੱਸਿਆ ਗਿਆ ਕਿ ਉਹਨੇ ਸ਼ਰਾਬ ਪੀਤੀ ਹੋਈ ਸੀ, ਨਸ਼ਾ ਕੀਤਾ ਹੋਇਆ ਸੀ। ਪਰ ਜਦੋਂ ਇਹ ਘਟਨਾ ਬੀਤੀ, ਘਟਨਾ ਹੋਈ ਆ, ਉਸ ਤੋਂ ਬਾਅਦ ਉਹਦਾ ਗੁਰਦਾਸਪੁਰ ਜ਼ਿਲ੍ਹਾ ਦੱਸਿਆ ਜਾਂਦਾ ਮੁੰਡੇ ਦਾ, ਤੇ ਉਹਦੇ ਪਿੰਡ ਵਿੱਚ ਬਹੁਤ ਭਾਰੀ ਇਕੱਠ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇਕੱਠ ਵਿੱਚ ਕਿਹਾ ਗਿਆ ਕਿ ਭਾਈ ਇਹ ਜੋ ਸਾਡਾ ਮੁੰਡਾ ਗੁਰਸਿੱਖ ਮੁੰਡਾ, ਨਾ ਉਹਨੇ ਕਦੇ ਨਸ਼ੇ ਨੂੰ ਹੱਥ ਲਾਇਆ ਤੇ ਨਾ ਦਾਰੂ ਨੂੰ, ਉਹਦੇ ਉੱਤੇ ਇਹ ਨਾ ਇੱਕ ਤੁਹਮਤ ਲਾਈ ਜਾਵੇ ਕਿ ਇਹ ਨਸ਼ੇ ਕਰਦਾ। ਤੇ ਇਹਦੇ ਨਾਲ ਇੱਕ ਉਹਦੇ ਵਿੱਚ ਪਿੰਡ ਵਾਸੀਆਂ ਵੱਲੋਂ, ਉਹਦੇ ਮਾਂ-ਬਾਪ ਵੱਲੋਂ ਇਹ ਬੇਨਤੀ ਕੀਤੀ ਗਈ ਆ ਕਿ ਉਹਦੇ ਨਾਲ ਇੱਕ ਥੋੜ੍ਹਾ ਤਰਸ ਦੇ ਆਧਾਰ 'ਤੇ ਸਲੂਕ ਕੀਤਾ ਜਾਵੇ ਕਿ ਜਾਣ ਬੁੱਝ ਕੇ ਨਹੀਂ, ਜਾਂ ਇਹ ਅਣਜਾਣ ਇਹ ਐਕਸੀਡੈਂਟ ਆ ਜੋ ਹੋ ਗਿਆ, ਕੋਈ ਜਾਣ ਬੁੱਝ ਕੇ ਨਹੀਂ ਕੀਤਾ। ਤੇ ਚਲੋ ਇਹ ਮਸਲਾ ਇੱਕ ਨਸ਼ੇ ਵਾਲਾ ਅਲੱਗ ਹੈਗਾ ਕਿ ਭਾਈ ਸਿੱਖ ਪਰਿਵਾਰ ਵਿੱਚ ਆਉਂਦਾ, ਇਹ ਵੀ ਇੱਕ ਦੂਸ਼ਣ ਆ, ਜੇ ਉਹਨੇ ਨਹੀਂ ਕੀਤਾ ਤਾਂ ਇਹ ਨਹੀਂ ਲਾਇਆ ਜਾਂਦਾ। ਇਹ ਚਲੋ ਜਿਹੜੀਆਂ ਰਿਪੋਰਟਾਂ ਆਉਣਗੀਆਂ ਉਹਦੇ ਆਧਾਰ 'ਤੇ ਹੋਊਗਾ, ਇਹਦੇ ਵਿੱਚ ਆਪਾਂ ਕੁਛ ਕਹਿ ਨਹੀਂ ਸਕਦੇ। ਹੁਣ ਜਿੱਥੋਂ ਬੀਤਿਆ ਜਾ ਰਿਹਾ ਕਿ ਉੱਥੇ ਇੱਕ ਹਾਦਸਾ ਹੋਇਆ, ਬਹੁਤ ਮਾੜੀ ਗੱਲ ਆ, 3 ਜਾਨਾਂ ਵੀ ਗਈਆਂ ਨੇ, ਕਈ ਜ਼ਖਮੀ ਹੋਏ ਨੇਗੇ। ਤੇ ਇਹ ਵੀਡੀਓ ਇੱਕ ਬਹੁਤ ਤੇਜ਼ੀ ਨਾਲ ਵਾਇਰਲ ਹੋਣ ਲੱਗ ਗਈ, ਖਾਸ ਕਰਕੇ ਇੰਡੀਅਨ ਹੋਵੇ ਜਾਂ ਉਹ ਪੰਜਾਬੀ ਹੋਵੇ, ਪੰਜਾਬੀ ਤੇ ਖਾਸ ਕਰਕੇ ਵੀਡੀਓ ਵਾਇਰਲ ਹੋਣ ਲੱਗ ਗਈ। ਤੇ ਹੁਣ ਇਹ ਇੱਕ ਜੋ ਦੋ ਹਾਦਸੇ ਹੋਏ ਨੇ, ਇਹਨਾਂ ਹਾਦਸਿਆਂ ਨੇ ਸਰਕਾਰ ਤੱਕ ਬਹੁਤ ਵੱਡੀ ਲੋਕਾਂ ਦੀ ਆਵਾਜ਼ ਚੱਕੀ ਆ। ਮੀਡੀਆ ਦੇ ਉੱਤੇ ਵੀਡੀਓ ਫੈਲਣ ਦੇ ਕਾਰਨ ਹਵਾ ਦੀ ਤਰ੍ਹਾਂ ਫੈਲ ਗਈਆਂ ਤੇ ਹੁਣ ਕਾਨੂੰਨ ਬੜੇ ਸਖਤ ਹੋ ਗਏ। ਹਾਦਸਾ ਉੱਥੇ ਬੀਤਿਆ ਤੇ ਹੁਣ ਕਾਨੂੰਨ ਕੈਨੇਡਾ ਦੇ ਵਿੱਚ ਵੀ ਸਖਤ ਹੋ ਗਏ, ਜਿੱਥੇ ਕਿ ਤੁਸੀਂ ਇਹ ਲਾ ਲਓ ਕੈਨੇਡਾ ਦੇ ਵਿੱਚ ਜਿਹੜਾ ਵੀ ਸਟੂਡੈਂਟ ਆਉਂਦਾ ਜਾਂ ਕਹਿ ਲਓ ਪਰਮਿਟ 'ਤੇ ਆ ਤੇ ਜਾਂ ਕਹਿ ਲਓ ਕੋਈ ਟੂਰਿਸਟ 'ਤੇ ਆਉਂਦਾ, ਹੁਣ ਉਹ ਟਰੱਕ ਦਾ ਲਾਇਸੈਂਸ ਨਹੀਂ ਬਣਾ ਸਕਦਾ। ਸਮਝ ਲਓ ਵੀ ਉਹਦੇ ਹੱਥੋਂ ਟਰੱਕ ਦਾ ਲਾਇਸੈਂਸ ਖਾਰਜ ਗਿਆ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕੀ ਬਣਦਾ, ਤੇ ਕਿਉਂਕਿ ਇੱਕ ਹਮਦਰਦੀ ਵੀ ਬਣਦੀ ਆ ਪੰਜਾਬੀ ਵੀਰ ਦੇ ਤੌਰ 'ਤੇ ਕਿ ਉਹਦੇ ਨਾਲ ਜੋ ਕਾਨੂੰਨ ਦੇ ਵਿੱਚ ਰਹਿ ਕੇ ਉਹੀ ਇੱਕ ਕਾਨੂੰਨ ਉਹਦੇ ਉੱਤੇ ਲਾਇਆ ਜਾਵੇ ਕਿ ਉਹਦੇ ਉੱਤੇ ਅਲੱਗ ਟਾਈਪ ਦਾ ਕਹਿ ਲਓ ਪ੍ਰਵਾਸੀ ਤੌਰ ਦਾ ਵਿਵਹਾਰ ਨਾ ਕੀਤਾ ਜਾਵੇ। ਤੇ ਅਗਲਾ ਅਪਡੇਟ ਫੇਰ ਤੁਹਾਡੇ ਨਾਲ ਬਹੁਤ ਜਲਦੀ ਲੈ ਕੇ ਆਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।